ਹੋਰ ਕਿਵੇਂ, ਠੀਕ ਰਹਿੰਦੇ ਹੋ? ਵਧੀਆ ਰਹਿੰਦੀ ਹੈ ਸਿਹਤ? ਦਵਾਈ ਫਿਰ ਉੱਥੋਂ ਹੀ ਚੱਲਦੀ ਆ?
ਹਾਂ ਪੁੱਤ, ਉੱਥੋਂ ਹੀ ਚੱਲਦੀ ਆ।
ਵਧੀਆ, ਚੱਲ ਉਹ ਦਵਾਈ ਵਧੀਆ ਲੱਗ ਗਈ ਹਨਾ, ਫਰਕ ਆ ਉਹਦੇ ਨਾਲ ਤਾਂ।
ਲੱਗ ਗਿਆ ਨਹੀਂ, ਉਹਦੇ ਤਾਂ ਮੈਨੂੰ ਪਤਾ ਨਹੀਂ ਕੀ ਹੋ ਗਿਆ, ਚੱਕਰ ਆਈ ਆ, ਮੈਂ ਪਤਾ ਹੀ ਨਹੀਂ ਕੀ ਹੋ ਗਿਆ।
ਹੂੰ।
ਮੈਂ ਤਾਂ ਆਖਿਆ ਬੜਾ ਰੌਲਾ ਹੈ, ਵੋਟਾਂ ਦਾ ਦਿਨ ਆ, ਕੀ ਹੋ ਗਿਆ ਮੈਨੂੰ।
ਹੂੰ। ਚਿਹਰਾ ਹੀ ਦੱਸਦਾ ਹੁਣ ਤਾਂ ਠੀਕ ਆ, ਵਧੀਆ ਹਨਾ, ਰੋਟੀ ਪਾਣੀ ਵਧੀਆ ਖਾ ਲੈਂਦੇ ਹੋ?
ਹੋਰ ਪਰ ਇਸ ਦਿਨ ਨਾ ਮੈਂ ਤੜਕੇ ਇੱਥੇ ਇੱਥੇ ਚਾਹ ਪੀ ਗਈ, ਉੱਥੇ ਗੁਰਦੁਆਰਾ ਸਾਹਿਬ ਮੈਂ ਪੀਤੀ, ਮੈਂ ਕਿਹਾ ਚੱਕਰ ਨਾ ਆਉਣ ਲੱਗ ਜਾਵੇ।
ਹੂੰ।
ਨਾ 10 ਵਜੇ ਪੀਤੀ, ਨਾ ਤੀਹੇ ਪੈਰ ਵਿੱਚ ਫਿਰ ਥੋੜ੍ਹੇ ਜਿਹੇ 4 ਕੁ ਵਜੇ, 3 ਕੁ ਵਜੇ ਚਾਹ ਪੀਤੀ ਇੰਨੀ ਕੁ, ਫਿਰ ਵੀ ਚੱਕਰ ਆਉਣ ਲੱਗ ਗਿਆ।
ਹੂੰ। ਹੂੰ। ਹੂੰ।
ਦੱਸਾਂ ਆਏ ਨਾ ਮੈਨੂੰ, ਕਹੀ ਚਾਹ ਜਦੋਂ ਕਹੀ ਚਾਹ ਪੀ ਲਾ, ਮੈਂ ਕਿਹਾ ਨਾ ਨਹੀਂ ਭੈਣੇ, ਮੈਨੂੰ ਚੱਕਰ ਨਾ ਆਉਣ ਲੱਗ ਜੇ, ਡਰ ਬਹਿ ਗਿਆ।
ਹੂੰ। ਹੂੰ, ਡਰ ਪੈ ਗਿਆ ਸੀ ਉਹੀ ਹਨਾ। ਹੂੰ, ਹੋਰ ਵਧੀਆ, ਠੀਕ ਆ, ਆਪਣੇ ਆਲੇ ਦੁਆਲੇ ਸਾਰੇ ਵਧੀਆ ਨੇ?
ਮੈਂ ਤਾਂ ਸਾਰੇ ਠੀਕ ਨੇ ਪੁੱਤ, ਰਾਜੀ ਖੁਸ਼ੀ।
ਹੂੰ, ਵਧੀਆ। ਬਸ ਮੈਂ ਕਿਹਾ ਚੱਲ ਮਿਲੇ ਆਵਾਂ, ਜੀ ਕਰਿਆ ਸੀਗਾ।
ਨਾ ਚੱਲ ਕੋਈ ਨਾ ਪੁੱਤ, ਮਿਲ ਜਾ ਕਰ। ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਮੈਂ ਤੇਰੀ ਮੰਮਾ ਨੂੰ ਵੀ ਕਿਹਾ, ਮੈਂ ਕਿਹਾ ਜਦੋਂ ਤੇਰੀ ਕੁੜੀ ਆਉਂਦੀ ਆ, ਘਰ ਭਰ ਜਾਂਦਾ ਆਪਣਾ।
ਹੂੰ। ਹੂੰ।
ਮੈਂ ਕਿਹਾ ਮੇਰਾ ਤਾਂ ਬੜਾ ਹੀ ਜੀਅ ਲੱਗ ਜਾਂਦਾ।
ਹੂੰ।
ਐਂ ਜੀਤਾ ਵੇ ਜਦ ਵਗ ਜਾਂਦੀ ਨਾ, ਨੀਂਦ ਨਾ ਆਉਂਦੀ, ਫਿਰ ਨਾ ਮੈਂ ਉਹਦੇ ਕੱਪੜੇ ਢਿੱਡ 'ਤੇ ਧਰਦੀ, ਫਿਰ ਨੀਂਦ ਆਉਂਦੀ। ਮੈਂ ਨੀਂਦ ਨਾ ਆਉਂਦੀ, ਮੈਂ ਤਾਂ ਇੱਕ ਮਹੀਨਾ ਨਾ ਸੁੱਤੀ ਆ, ਵਿਆਹ ਹੋਇਆ ਕੁੜੀ ਦਾ, ਨੀਂਦ ਨਾ ਆਇਆ ਕਰੇ।
ਹੂੰ।
ਫਿਰ ਮੈਨੂੰ ਕੀ ਔੜੇ ਇੱਕ ਦਿਨ ਜੀਤਾ ਦਾ ਸੂਟ ਨਾ ਕੱਢ ਕੇ ਤੇਰਾ ਕਾਲਜੇ 'ਤੇ ਸੂਟ ਕੱਢ ਕੇ ਤਾਂ ਮੈਨੂੰ ਕਾਸੀ ਤੱਕ ਨੀਂਦ ਆ ਗਈ। ਫਿਰ ਉਹ ਜੇ ਧਰ ਲਿਆ ਕਰ, ਫਿਰ ਨੀਂਦ ਆ ਜਾ ਕਰੇ।
ਉਹੀ ਮੋਹ ਹੀ ਇਹੋ ਜਿਹਾ ਹੁੰਦਾ ਨਾ ਇਹ।
ਮੋਹ ਹੀ ਆ ਜਾਂਦਾ, ਮੋਹ ਹੈ ਧੀ ਦਾ, ਮੋਹ ਹੀ ਆ ਜਾਂਦਾ।
ਹੂੰ।
ਧੀ ਜਦ ਦੋ ਸੌ ਕੇ ਬੋਲਦੀ ਸੀ, ਮੇਰੀ ਤਾਂ ਕੁੜੀ ਨੇ ਬਹੁਤ ਕਦੇ ਨਹੀਂ ਤੇ ਜਵਾਬ ਦਿੱਤਾ ਮੈਨੂੰ ਕੰਮ ਤੋਂ, ਬੜਾ ਕੰਮ ਕੀਤਾ ਮੇਰੀ ਜੀਤੀ ਨੇ।
ਹੋਰ। ਹੂੰ।
ਹੋਰ ਸੱਸ ਤੇ ਠੀਕ ਠਾਕ ਆ ਪੁੱਤ, ਰਾਜੀ ਖੁਸ਼ੀ ਨੇ?
ਠੀਕ ਆ, ਸਾਰੇ ਬਹੁਤ ਵਧੀਆ ਨੇਗੇ।
ਅੱਛਾ ਪੁੱਤ, ਕੋਈ ਨਾ, ਰਲ ਮਿਲ ਕੇ ਆਪਦਾ ਹੱਸ ਤੁੱਸ ਕੇ ਰਿਹਾ ਕਰੋ।
ਹੂੰ। ਹੂੰ।
ਤੈਨੂੰ ਵੀ ਜਦ ਹੁਣ ਧੀਆਂ ਦਾ ਉਹਦੀਆਂ ਵਿਆਹੀਆਂ ਗਈਆਂ, ਤੂੰ ਹੀ ਦੇਖਣਾ ਸਭ ਕੁਛ।
ਹੂੰ, ਉਹੀ ਤਾਂ ਹੈਗਾ ਗਾ ਹੁਣ।
ਹੱਸ ਹੱਸ ਕੇ ਗੱਲਾਂ ਕਰਿਆ ਕਰ, ਨਾਲੇ ਸੱਸ ਦਾ ਵੀ ਰੂਹ ਖੁਸ਼ ਹੋ ਜਾਂਦੀ ਹੈ ਵੀ ਮੇਰੇ ਨੂੰਹ ਹੱਸ ਹੱਸ ਕੇ।
ਹੂੰ। ਹੋਰ ਵਧੀਆ, ਚੱਲ ਉਹ ਚਲੇ ਜਾਂਦੇ ਆ, ਅਸੀਂ ਹੁੰਨੇ ਆ ਪਿੱਛੋਂ ਘਰੋਂ, ਹੁਣ ਮੈਂ ਆ ਜਾਨੀ ਆ ਤਾਂ ਉਹ ਵਧੀਆ ਪਿੱਛੇ ਚੱਲ ਘਰੇ ਆ, ਫਿਕਰ ਜੀ ਨਹੀਂ ਰਹਿੰਦੀ ਵੀ ਹੈਗਾ ਘਰੇ ਕੋਈ।
ਹੋਰ ਬਾਹਰ ਨੂੰ ਜਿੰਦਾ ਨਹੀਂ ਲਾਉਣਾ ਪੈਂਦਾ, ਇਹ ਤਾਂ ਜਿਹੜਾ ਸੱਸ ਵਾਲਾ ਹੁੰਦਾ, ਬਾਹਰ ਦਾ ਜਿੰਦਾ ਹੁੰਦਾ, ਇਹ ਤਾਂ ਸੁੱਖ ਹੁੰਦਾ ਸੀ।
ਹੂੰ। ਹੂੰ। ਹੂੰ।
ਕੋਈ ਕਹਿੰਦਾ ਹੋਊਗਾ ਵੀ ਮਾੜੇ ਕਰਮ ਵਾਲਾ ਵੀ ਮੈਂ ਇਕੱਲੀ ਰਹਾਂ।
ਹੋਰ। ਹੂੰ। ਕੱਲਿਆਂ ਦਾ ਕੀ ਹੈ, ਤੇ ਬੰਦਾ ਆਇਆ ਗਾ ਦੁਨੀਆ ਤੇ ਕੋਈ, ਇਹ ਰੱਬ ਨੇ ਵਧੀਆ ਹੀ ਕੋਈ ਬਣਾਇਆ ਉਹਦਾ ਹੀ ਹਨਾ।
ਹਾਂ।
ਤੂੰ ਰਿਸ਼ਤੇ ਬਣਾਏ ਆ ਕਿਸੇ ਗੱਲ ਨੂੰ ਹੀ ਬਣਾਏ ਨੇ, ਨਹੀਂ ਇਕੱਲੀ ਤਾਂ ਦੁਨੀਆ ਇੱਥੇ ਰਹਿ ਕੇ ਮੁੜ ਜਾਂਦੀ ਫਿਰ।
ਬਸ ਕਰਮਾਂ ਦੀਆਂ ਗੱਲਾਂ ਹੁੰਦੀਆਂ ਨੇ, ਪਰਿਵਾਰ ਨਾਲ ਹੀ ਜੀਅ ਲੱਗਦਾ।
ਹੂੰ। ਹੂੰ। ਨਾਲੇ ਕਹਿੰਦੇ ਮਾਂ ਬਾਪ ਦੀ ਸੇਵਾ ਹੀ ਤਾਰ ਜਾਂਦੀ ਹੈ, ਕਈ ਵਾਰ ਬੰਦੇ ਨੂੰ ਪਤਾ ਨਹੀਂ ਲੱਗਦਾ ਕਿੱਥੇ ਜਾ ਕੇ ਫਲ ਮਿਲ ਜਵੇ ਹਨਾ।
ਨਾ ਨਾ, ਕੋਈ ਪਤਾ ਨਹੀਂ ਪੈਂਦਾ।
ਜੇ ਆਪਾਂ ਉਹੀ ਦੇਖ ਦੇਖ ਕੇ ਝੁਰੀ ਜਾਵਾਂਗੇ ਵੀ ਲੈ ਇਹਨੂੰ ਰੋਟੀ ਦੇਣੀ ਆ, ਮੈਂ ਇਹਦਾ ਆਹ ਕਰਨਾ ਹੈ, ਔਖੇ ਹੋਈ ਜਾਵਾਂਗੇ ਫਿਰ ਕੀ ਹਨਾ, ਆਪਦੇ ਮਾਂ ਬਾਪ ਨੂੰ ਕਿਹੜਾ ਫਿਰ ਸੁੱਖ ਮਿਲੂਗਾ।
ਨਾ ਪੁੱਤ, ਔਖਾ ਫਿਰ
ਹਾਂ। ਹੋਰ ਬਸ ਐਵੇਂ ਹੀ ਮੈਂ ਤਾਂ ਆਪ ਸੋਚਦੀ ਹਾਂ ਵੀ ਜਿਹੜੀਆਂ ਦੱਸ ਨਾ ਨੂੰਹਾਂ ਕਹਿ ਦਿੰਦੀਆਂ ਨੇ ਵੱਡੀ ਰੋਟੀ ਦਊ, ਛੋਟੀ ਰੋਟੀ ਦਊ, ਹਨਾ, ਦੇਖ ਲੈ ਰੋਟੀ ਦੇਣੀ ਵੀ ਔਖੀ ਲੱਗਦੀ ਹੈ ਜਿਨ੍ਹਾਂ ਨੂੰ, ਜਿਵੇਂ ਮਾਂ ਬਾਪ ਪਿੱਛੇ ਲੜੀ ਜਾਂਦੀਆਂ ਨੇ।
ਰੋਟੀ ਫਿਰ ਰੋਟੀ ਜਾਇਦਾਦਾਂ ਮੰਗਦੇ
ਮੈਂ ਤਾਂ ਉਹਨਾਂ ਦਾ ਸੋਚਦੀ ਹੁੰਦੀ ਹਾਂ ਵੀ ਦੱਸ ਕੀ ਇਹ ਮੰਗਦੇ ਆ ਦੋ ਰੋਟੀਆਂ, ਆਪਾਂ ਉਹ ਵੀ ਔਖੇ ਹੁੰਨੇ ਆ ਹਨਾ, ਵੀ ਕਿੰਨੀ ਗਲਤ ਗੱਲ ਆਪਣੇ ਲਈ।
ਬਸ ਬਸ ਮਨ 'ਤੇ ਆਉਂਦੀ ਆ ਗੱਲ ਵੀ ਦੋ ਰੋਟੀਆਂ ਨੇ, ਦੋ ਰੋਟੀਆਂ ਵੀ, ਰੋਟੀਆਂ ਵੀ ਤਰਸਣ, ਰੋਟੀਆਂ ਨੂੰ ਵੀ ਤਰਸਣ ਲੱਗ ਗਏ।
ਹੂੰ। ਹੂੰ, ਵੀ ਰੋਟੀਆਂ ਵੀ ਚੁੱਭਦੀਆਂ ਨੇ ਵੀ ਦੱਸ ਵੀ ਇੱਥੇ ਤੱਕ ਲਿਆਂਦਾ ਇਹਨਾਂ ਨੇ ਹੀ ਆ, ਜੇ ਅੱਜ
ਜਿੱਥੇ ਐਂ ਕਹਿੰਦਾ ਸੀ ਪੁੱਤਾਂ ਦਾ ਆਹ ਬਣਾ ਦਈਏ, ਪੁੱਤਾਂ ਦਾ ਆਹ ਬਣਾ ਦਈਏ, ਪੁੱਤਾਂ ਦਾ ਆਹ ਬਣਾ ਦਈਏ।
ਵੀ ਜੇ ਅੱਜ ਮੰਜੇ ਤੇ ਬੈਠ ਗਏ ਤਾਂ ਹਨਾ ਫਿਰ ਆਪਾਂ ਇਹ ਕੁਛ ਕਰਦੀਆਂ ਨੇ ਨੂੰਹਾਂ।
ਬਸ ਉਹਨਾਂ ਨਾਲ ਨੂੰਹਾਂ ਵੀ ਉਹਨਾਂ ਦੀ ਮਰਜ਼ੀ ਆ।
ਹੂੰ ਹੂੰ।
ਅੱਜ ਜ਼ਮਾਨਾ ਮਾੜਾ ਹੀ ਆਊ, ਚੰਗਾ ਨਹੀਂ ਆਉਣਾ ਮੂਹਰੇ, ਇੱਧਰ ਵੀ ਮਾੜਾ ਕੀ ਕੁਛ ਹੋਣਾ।
ਉਹੀ ਤਾਂ ਹੈਗਾ, ਆਪਦੇ ਨਾਲ ਪਤਾ ਨਹੀਂ ਕੀ ਕੁਛ ਹੋਣਾ ਗਾ ਜੇ ਅੱਜ ਕਰਾਂਗੇ ਮਾੜਾ ਹਨਾ।
ਜੇ ਆਪਾਂ ਨੂੰ ਦੇਖਾਂਗੇ ਜੱਗ ਦੇਖੂਗਾ।
ਉਹੀ ਤਾਂ ਹੈ।
ਨਾ ਪੁੱਤ, ਮੈਂ ਤਾਂ ਤੈਨੂੰ ਇਹੀ ਕਹਿੰਦੀ ਵੀ ਵਧੀਆ ਧੀਏ ਸਾਂਭ ਲੈ, ਬੀਬੀ ਬੀਬੀ ਕਰਿਆ ਕਰ ਆਪਦੀ ਸੱਸ ਨੂੰ, ਮੰਮੀ ਮੰਮੀ ਕਰਿਆ ਕਰ।
ਹੂੰ ਹੁਣ ਬਸ ਸਮੇਂ ਦੇ ਨਾਲ ਨਾਲ।
ਚੱਲ ਮੰਮੀ ਹੁਣ ਤਾਂ ਅੱਗੇ ਬੀਬੀ ਕਹਿੰਦੇ, ਮੰਮੀ ਕਹਿੰਦੇ ਨੇ। ਜਦ ਕੋਈ ਗੱਲ ਕਰਨੀ ਹੱਸ ਕੇ ਕਰਿਆ ਕਰ ਸੱਸ ਨਾਲ, ਜਦ ਕੋਈ ਗੱਲ ਕਰਨੀ ਹੱਸ ਕੇ ਕਰਿਆ ਕਰ।
ਹੂੰ
ਉਹਦਾ ਵੀ ਰੂਹ ਖੁਸ਼, ਮੇਰੇ ਤਾਂ ਨੂੰਹ ਕੋਲ ਮੈਨੂੰ ਹੱਸ ਹੱਸ ਬੁਲਾਉਂਦੀ ਹੈ, ਮੇਰੀ ਨੂੰਹ ਤਾਂ ਮੈਨੂੰ ਹੱਸ ਕੇ ਬੁਲਾਉਂਦੀ ਹੈ।
ਹੂੰ। ਹੋਰ।
ਧੀਏ ਇੱਥੋਂ ਕੀ ਲੈ ਜਾਣਾ ਪੁੱਤ, ਜਿਹੜਾ ਤੈਂ ਕੰਮ ਸਾਂਭ ਲਿਆ ਨਾ ਆਪਦੀ ਸੱਸ ਦਾ ਜਾ ਕੇ, ਤੇਰੀ ਮੰਮੀ ਦੀ ਸ਼ੋਭਾ ਸ਼ਾਬਾਸ਼ ਆ। ਅਗਲਾ ਕਹਿੰਦਾ ਕਿ ਇਹ ਜਿਹੀ ਜੰਮੀ ਵੀ ਹੈ, ਸਾਰਾ ਕੰਮ ਸਾਂਭ ਲਿਆ ਮੇਰੇ ਘਰ। ਮੇਰੇ ਤਾਂ ਨੂੰਹ ਭਲਾ ਹੀ ਕਿੰਨਰ ਹੈ, ਭਲਾ ਹੀ ਸੋਨਰੀ ਹੈ। ਜਦ ਜਾਵੇਂਗੀ ਨਾ, ਚਾਰ ਲਈ ਇੱਥੇ ਪਾਇਆ ਪਿਆ।
ਅੱਛਾ, ਅਚਾਰ ਬਣਾ ਕੇ ਰੱਖਿਆ ਸੀ ਮੇਰੇ ਲਈ ਤੁਹਾਨੂੰ?
ਐ ਪੁੱਤ ਨਾ ਮੈਂ ਤਾਂ ਸਾਂਭ ਸਾਂਭ ਕੇ ਰੱਖੀ ਬੈਠੀ ਹਾਂ, ਮੈਂ ਤਾਂ
ਤੁਸੀਂ ਤੁਹਾਡੇ ਹੱਥ ਦਾ ਅਚਾਰ ਹੀ ਬੜਾ ਵਧੀਆ ਲੱਗਦਾ ਮੈਨੂੰ। ਹਾਂ।
ਸਾਂਭ ਕੇ ਰੱਖੀ ਬੈਠੀ ਹਾਂ ਪੁੱਤ। ਮੈਂ ਤੁਹਾਨੂੰ ਕਹਿ ਦੇ, ਮੈਂ ਕਿਹਾ ਪੰਜ ਛੇ ਅੰਬਾਂ ਦੀ ਲਿਆ ਦੇ, ਹੋਰ ਪਾ ਦਾਂਗੇ।
ਅੱਛਾ।
ਫਿਰ ਅੰਬ ਜਾਏ ਨਹੀਂ ਗਿਆ ਕਿਸੇ ਤੋਂ ਸ਼ਹਿਰੇ।
ਬਸ ਐਂ ਹੋ ਜਾਂਦਾ ਹੈਗਾ। ਚੱਲ ਕੋਈ ਨਾ, ਮੈਂ ਜ਼ਰੂਰ ਲੈ ਕੇ ਜਾਊਂਗੀ।
ਹੋਰ ਹੋਰ
ਉਹ ਪਿਛਲੀ ਵਾਰ ਵੀ ਜਦੋਂ ਮੈਂ ਸਬਜ਼ੀਆਂ ਲੈ ਗਈ ਸੀ, ਵਧੀਆ ਆਪਣੇ ਲੱਗਦੀਆਂ ਨੇ, ਹੁਣ ਵੀ ਇਹ ਦੇਖ ਲਾਂਗੀ ਹਨਾ, ਜੇ ਹੋਈ ਵੇਲ ਕੋਈ ਲੱਗੀ ਹੋਈ।
ਨਾ ਲੈ ਜੀ ਪੁੱਤ, ਕੋਈ ਨਾ, ਜੇ ਹੁਣ ਲੱਗਦੀਆਂ ਬਣ ਤੇ ਕੱਦੂ ਤਾਂ ਅੱਜ ਇੰਨਾ ਕੁ, ਕੱਲ੍ਹ ਨੂੰ ਐਡਾ ਹੋ ਜਾਂਦਾ ਤੜਕੇ ਨੂੰ।
ਹੋਰ ਹੋਰ ਵਧੀਆ ਲੱਗਦੀਆਂ ਨੇ ਸਬਜ਼ੀਆਂ ਘਰ ਦੀਆਂ ਤਾਂ। ਐਵੇਂ ਸੀਗਾ ਇੱਕ ਧੁੱਪ ਕਰਕੇ ਲੱਗੀਆਂ ਨਹੀਂ ਐਤਕੀ, ਬੇਲਾਂ ਸੁੱਕ ਗਈਆਂ ਵਾਲੀਆਂ, ਗਰਮੀ ਬਾਹਲੀ ਸੀ ਨਾ, ਊਂ ਵੀ ਤਪਸ ਬਾਹਲੀ ਸੀ ਐਤਕੀ, ਸੁੱਕੀਆਂ ਬਹੁਤ ਆ ਬੇਲਾਂ, ਸਬਜ਼ੀਆਂ ਸੁਬਜ਼ੀਆਂ ਘੱਟ ਹੀ ਲੱਗੀਆਂ ਨੇ।
ਨਹੀਂ, ਹੋਰ ਵਿੱਚ ਵਿੱਚ ਹਰੀ ਬਹੁਤ, ਵਿੱਚ ਸੁੱਕ ਬਹੁਤ ਹੋਈ।
ਚੱਲ ਆਪਾਂ ਗੇੜਾ ਕੱਢਿਆ। ਕੋਈ ਬਣਾਉਣੀ ਹੋਈ ਜਿਹੜੀ ਬਣਾਈ ਜਾਊਗੀ।
ਓਹੋ, ਬਹੁਤ ਹੈਰਾਨ ਹੋਈ ਅੱਜ।
ਤੁਸੀਂ ਤਾਂ ਸਾਰਾ ਦਿਨ ਹੀ ਲਾਇਆ ਇਹ ਦੱਸ, ਗਾਣੇ ਕਹਿੰਦੇ ਸੀ ਮੈਂ ਤਾਂ ਹੁਣ ਆ ਜਾਨਾ ਗਾ।
ਉਹ ਸਾਰਾ ਕੁਝ ਹੁਣ ਟਾਈਮ ਲੱਗ ਗਿਆ ਮੈਨੂੰ। ਮੈਂ ਤਾਂ ਮੇਰਾ ਤਾਂ ਨੁਕਸਾਨ ਹੋ ਗਿਆ ਮੋਟਰਸਾਈਕਲ ਦਾ ਯਾਰ, ਟਿਊਬ ਫਟ ਗਈ, ਦੱਸ ਉਹਦਾ ਪੜਾਕਾ ਪੈ ਗਿਆ ਟਿਊਬ ਦਾ।
ਕੀ ਹੋ ਗਿਆ?
ਮੈਂ ਤਾਂ ਮੋਟਰਸਾਈਕਲ ਰੋੜ ਕੇ ਲੈ ਗਿਆ, ਗਰਮ ਗਰਮੀ ਮੈਂ ਹੋਇਆ ਬਸ ਉਹ ਸਾਈ, ਇੰਨਾ ਨੁਕਸਾਨ ਹੋਇਆ ਮੇਰਾ।
ਐ ਕਿਵੇਂ ਹੋ ਗਿਆ? ਮਹੀਨਾ ਕੁ ਤਾਂ ਪਿੱਛੇ ਜਦੋਂ ਤੁਸੀਂ ਕਹਿੰਦੇ ਸੀ ਮੈਂ ਟਾਇਰ ਪਵਾਇਆ ਗਾ।
ਫਿਰ ਹੁਣ ਇਹਦਾ ਕੀ ਨੁਕਸਾਨ ਦਾ ਪਤਾ ਲੱਗਦਾ, ਖਬਰਾਂ ਕਿਵੇਂ ਹੋ ਗਿਆ, ਐਂ ਹੋ ਜਾਂਦਾ ਨੁਕਸਾਨ ਤਾਂ। ਆਹ ਕੀ ਲਿਆਂਦਾ ਤੈਂ? ਮੈਂ ਤਾਂ ਤੈਨੂੰ ਲਿਆ ਕੇ ਦਿੱਤੀ ਸਬਜ਼ੀ, ਤੈਂ ਕਿੱਥੋਂ ਲਿਆਂਦੀ ਸਬਜ਼ੀ?
ਇਹ ਤਾਂ ਸਬਜ਼ੀ ਆ। ਇਹ ਜਦੋਂ ਮੈਂ ਕੱਲ ਗਈ ਸੀ ਪਿੰਡੋਂ ਲਿਆਈ ਸੀ ਮੈਂ।
ਰਜਿੰਦਰ, ਆਹ ਕੰਮ ਤੇਰਾ ਮਾੜਾ ਐਂ ਥੋੜ੍ਹਾ ਹੁੰਦਾ।
ਉੱਥੇ ਲੱਗੀਆਂ ਤਾਂ ਹੋਈਆਂ ਨੇ ਸਬਜ਼ੀਆਂ।
ਇੱਕ ਦਿਨ ਤਾਂ ਪਹਿਲਾਂ ਲਿਆਂਦਾ, ਪਤਾ ਨਹੀਂ ਕੀ ਲਿਆਂਦਾ, ਉਧਰ ਮੇਰਾ ਨੁਕਸਾਨ ਹੋ ਗਿਆ। ਅੱਜ ਤਾਂ ਬੈਂਗਣ ਜਿਹੇ ਲਿਆ ਕੇ ਰੱਖ ਲਏ ਸਬਜ਼ੀ ਸੁਬਜ਼ੀ ਜੀ। ਅੱਜ ਮੇਰੇ ਮੋਟਰਸਾਈਕਲ ਦਾ ਇੰਨਾ ਨੁਕਸਾਨ ਹੋ ਗਿਆ ਯਾਰ।
ਇਹਦੇ ਨਾਲ ਕੀ ਲਿੰਕ ਆ ਦੱਸ? ਕੁੜੀਆਂ ਪੇਕਾਂ ਤੋਂ ਲੈ ਹੀ ਆਉਂਦੀਆਂ ਨੇ ਚੀਜ਼, ਐ ਕੀ ਹੁੰਦਾ ਗਾ? ਮੈਂ ਕਿਹੜਾ ਢੋਆ ਢਵਾਈ ਬਾਹਲੀ ਕਰਦੀ ਆ ਵੀ ਮੈਂ ਗੱਡੀਆਂ ਭਰ ਭਰ ਚੱਕ ਕੇ ਲਿਆਉਂਦੀ ਆ।
ਜਿੱਦਣ ਦੀ ਤੂੰ ਗੱਡੀਆਂ ਭਰ ਭਰ ਚੱਕਣ ਵਾਲੀ ਗੱਲ ਨਹੀਂ ਯਾਰ ਇਹ। ਤੂੰ ਜਿੱਦਣ ਦਾ ਤੂੰ ਆਪਦੇ ਪੇਕਿਆਂ ਤੋਂ ਲਿਆਉਣੀ ਆ ਸਮਾਨ, ਸਾਰਾ ਕੰਮ ਉਦਣ ਹੀ ਹੁੰਦਾ ਇਹ।
ਕੁਛ ਨਹੀਂ ਹੁੰਦਾ ਗਾ, ਵਧੀਆ ਸਬਜ਼ੀ ਆ ਘਰ ਦੀ, ਕਿਤੇ ਮਿਲਦੀ ਆਪਣੇ ਹੋਈ ਨਹੀਂ ਐ।
ਜਦੋਂ ਤੋਂ ਪਹਿਲਾਂ ਪਤਾ ਨੀ ਕੀ ਸਮਾਨ ਜਿਹਾ ਲਿਆਈ ਯਾਰ ਉੱਥੋਂ, ਉਧਰ ਮੇਰਾ ਨੁਕਸਾਨ ਹੋ ਗਿਆ, ਮੇਰਾ ਮੋਬਾਈਲ ਖਰਾਬ ਹੋ ਗਿਆ।
ਕੁਛ ਨਹੀਂ ਹੁੰਦਾ, ਇਹ ਇਹਦੇ ਨਾਲ ਥੋੜੀ ਹੁਣ ਚੀਜ਼ਾਂ ਖਰਾਬ ਹੁੰਦੀਆਂ ਨੇ। ਤੁਸੀਂ ਤਾਂ ਐਵੇਂ ਬਸ।
ਇਹਦੇ ਨਾਲ ਇਹ ਹੁੰਦਾਗਾ।
ਕੋਈ ਨਾ, ਮੈਂ ਦੇਖ ਲੂੰ ਜਦੋਂ ਤੁਹਾਡਾ ਕੋਈ ਲੈ ਕੇ ਆਊਗਾ, ਜੇ ਉਦੋਂ ਨੁਕਸਾਨ ਹੋ ਗਿਆ ਨਾ ਫੇਰ ਮੇਰੇ ਨਾਲ ਗੱਲ ਕਰਿਓ। ਹੁਣ ਜਾਓ ਆਪਦਾ, ਐਵੇਂ ਲੱਗ ਗਏ ਬਸ, ਗੱਲ ਆ ਕੋਈ?
ਬਸ ਜਾਇਆ, ਕੋਈ ਗੱਲਾਂ ਚੋਂ ਗੱਲ ਆ ਯਾਰ ਇਹ ਕੋਈ।
ਹੂੰ। ਜਾ ਕੇ ਆਪਦਾ ਕੰਮ ਕਰ ਲਓ ਤੇ ਧਾਰ ਚੋਣ ਦਾ ਟਾਈਮ ਹੋ ਗਿਆ, ਧਾਰ ਚੋ ਲਓ ਜਾ ਕੇ।
ਨਾ ਕੰਮ ਕੋਈ ਨਾ, ਜਾਨਾ ਧਾਰ ਕੇ ਹੁਣ।
ਲੈ ਦੱਸ ਗੱਲ ਆ ਕੋਈ? ਫਿਰ ਕੀ ਹੋ ਗਿਆ ਲੈ, ਸਬਜ਼ੀ ਲੈ ਆਈ, ਜੇ ਹੋਰ ਕੋਈ ਮਾੜਾ ਮੋਟਾ ਸਮਾਨ ਲੈ ਆਉਂਦੀ ਆ ਤਾਂ ਕਹਿੰਦੇ ਫਿਰ ਪੇਕਿਆਂ ਤੋਂ ਲਿਆਉਂਦੀ ਆ, ਤੁਹਾਡਾ ਨੁਕਸਾਨ ਹੁੰਦਾ। ਕੋਈ ਨਾ, ਜਿੱਦਣ ਤੁਹਾਡੀ ਕੋਈ ਭੈਣ ਜਾਂ ਤੁਹਾਡਾ ਕੋਈ ਕੁਛ ਲੈ ਕੇ ਆਇਆ ਨਾ, ਫੇਰ ਮੈਂ ਦੇਖੂੰ।
ਕੋਈ ਨਾ, ਦੇਖ ਲਾਂਗੇ।
ਚਲ ਪਏ ਨੇ ਤਾਂ ਹੁਣ ਪਤਾ ਲੱਗ ਗਿਆ। ਚਲ ਮੈਂ ਬਾਹਰ ਜਾ ਕੇ ਬਾਕੀ ਤਾਂ ਗੱਲ ਕਰਦੀ ਆਂ, ਐਵੇਂ ਫਿਰ ਉੱਠ ਜਾਣਗੇ। ਮੈਂ ਜਾਵਾਂ, ਲਾਈਟ ਬੰਦ ਕਰ ਦਵਾਂ। ਕੁਝ ਨਹੀਂ ਪਤਾ ਲੱਗਦਾ ਨਾ ਕਦੋਂ ਕੀ ਹੋ ਜਾਂਦਾ। ਮੈਨੂੰ ਕਹਿੰਦੇ ਰਹਿੰਦੇ ਸੀਗੇ ਵੀ ਤੂੰ ਆਹ ਚੀਜ਼ ਲੈ ਕੇ ਆਉਣੀ ਆ ਪੇਕਿਆਂ ਤੋਂ ਤਾਂ ਸਾਡਾ ਨੁਕਸਾਨ ਹੁੰਦਾ। ਅੱਜ ਤਾਂ ਹੁਣ ਮੈਂ ਕੋਈ ਚੀਜ਼ ਲੈ ਕੇ ਵੀ ਨਹੀਂ ਆਈ ਸੀ, ਹੁਣ ਤਾਂ ਇਹਨਾਂ ਦੇ ਰਿਸ਼ਤੇਦਾਰ ਲੈ ਕੇ ਆਏ ਸੀਗੇ। ਦੇਖ ਲਾ, ਅੱਜ ਵੀ ਕਹਿੰਦਾ ਮੈਨੂੰ ਬੁਖਾਰ ਇੰਨਾ ਚੜ੍ਹ ਗਿਆ, ਉੱਥੇ ਚੱਕਰ ਖਾ ਕੇ ਗਿਰ ਗਿਆ। ਦੱਸ, ਪਤਾ ਨਹੀਂ ਕਿਵੇਂ ਕੋਈ ਛੱਡ ਕੇ ਗਿਆ ਜਾਂ ਕਿਵੇਂ ਕੀ ਕਰਿਆ, ਇੱਥੇ ਗਏ ਸੀਗੇ। ਦੇਖ ਲੈ ਇੰਨੇ 'ਚ ਹੀ। ਉਹੀ ਹੁੰਦਾ, ਕਿਸੇ ਦੀਆਂ ਚੀਜ਼ਾਂ ਨਾਲ ਨਹੀਂ ਕੁਝ ਵੀ ਗਲਤ ਹੋਣ ਲੱਗਿਆ। ਇਹ ਲੋਕਾਂ ਦਾ ਐਵੇਂ ਵਹਿਮ ਆਗਾ, ਕਹਿ ਦਿੰਦੇ ਆ ਪੇਕਿਆਂ ਤੋਂ ਆਹ ਚੀਜ਼ ਲਿਆਂਦੀ ਐ ਨਹੀਂ ਚੰਗੀ ਹੁੰਦੀ, ਆਹ ਨਹੀਂ ਚੰਗੀ ਹੁੰਦੀ। ਜੇ ਆਪਾਂ ਹੁਣ ਦੇਖੀਏ ਸੋਚੀਏ ਹਨਾ ਵੀ ਹਨਾ, ਪੇਕਿਆਂ ਤੋਂ ਤਾਂ ਫਿਰ ਧੀ ਦਾਜ ਵੀ ਲੈ ਕੇ ਆਉਂਦੀ ਹੈ, ਇੱਕ ਨੂੰਹ ਦਾਜ ਵੀ ਲੈ ਕੇ ਆਉਂਦੀ ਹੈ ਕਿੰਨਾ, ਫਿਰ ਉਹ ਮਾੜਾ ਕਿਉਂ ਨਹੀਂ ਹੁੰਦਾ? ਉਹ ਸਾਰਾ ਲੋਹਾ ਲੱਕੜ ਸੋਨਾ ਚਾਂਦੀ ਪੈਸਾ ਉਹ ਸਾਰਾ ਵਧੀਆ ਹੋ ਜਾਂਦਾ, ਫਿਰ ਉਹ ਕਿਵੇਂ ਵਧੀਆ ਹੋ ਜਾਂਦਾ? ਫਿਰ ਉਹ ਜਿਹੜਾ ਦਾਜ ਆ ਉਹ ਕਿਵੇਂ ਚੰਗਾ ਹੋ ਜਾਂਦਾ ਫਿਰ? ਜੇ ਮਾੜੀਆਂ ਮਾੜੀਆਂ ਚੀਜ਼ਾਂ ਮਾੜੀਆਂ ਹੁੰਦੀਆਂ ਨੇ, ਉਹ ਚੀਜ਼ਾਂ ਚੰਗੀਆਂ ਹੋ ਜਾਂਦੀਆਂ ਨੇ ਹਨਾ, ਉਹ ਚੀਜ਼ਾਂ ਮਾੜੀਆਂ ਨਹੀਂ ਹੁੰਦੀਆਂ ਹੈਗੀਆਂ। ਲੋਹਾ ਵੀ, ਲੋਹਾ ਤੱਕ ਵੀ ਆਉਂਦਾ ਗਾ, ਉਹ ਕਿਵੇਂ ਚੰਗਾ ਹੋ ਜਾਂਦਾ ਫਿਰ? ਇਹ ਇੱਕ ਵਹਿਮ ਆ ਲੋਕਾਂ ਦਾ, ਬਸ ਕਹਿ ਦਿੰਦੇ ਆ ਵੀ ਪੇਕਿਆਂ ਤੋਂ ਆਹ ਚੀਜ਼ ਨਹੀਂ ਲਿਆਈ ਦੀ, ਆਹ ਚੀਜ਼ ਨਹੀਂ ਲਿਆਈ ਦੀ, ਇਹ ਤਾਂ ਆਹ ਲਿਆਉਂਦੀ ਹੈਗੀ, ਆਹ ਨਹੀਂ ਲਿਆਉਣਾ ਚਾਹੀਦਾ। ਵੀ ਤੁਸੀਂ ਜਾਂ ਤਾਂ ਆਪ ਘਰੇ ਚਲੋ ਬੰਦਾ ਸਾਰੀ ਚੀਜ਼ਾਂ ਲੈ ਕੇ ਵੀ ਆਉਂਦਾ, ਚਲੋ ਫਿਰ ਵੀ ਜੇ ਲੈ ਆਉਂਦੀ ਫਿਰ ਕੀ ਹੋ ਗਿਆ, ਇੱਕ ਮਾਣ ਹੁੰਦਾ ਗਾ ਧੀ ਨੂੰ ਹਨਾ, ਲੈ ਆਉਂਦੀ ਆ ਕੋਈ, ਐਂ ਤਾਂ ਨਹੀਂ ਹੈਗਾ। ਚਲੋ ਆਪਾਂ ਇਹ ਵੀ ਨਹੀਂ ਕਹਿੰਦੇ ਹੈਗੇ ਜਿਹੜੀਆਂ ਸਾਰਾ ਘਰ ਹੀ ਪੇਕਿਆਂ ਦਾ ਲੁੱਟ ਕੇ ਖਾ ਜਾਂਦੀਆਂ ਨੇ, ਸਾਰਾ ਕੁਝ ਹੀ, ਕੋਈ ਛੱਡਦੀਆਂ ਹੀ ਨਹੀਂ ਹੈਗੀਆਂ ਵੀ ਆਹ ਵੀ ਲੈ ਜਾ, ਆਹ ਵੀ ਲੈ ਜਾ, ਸੋਚਦੀਆਂ ਹੀ ਨਹੀਂ ਪਿੱਛੇ ਭਾਈ ਭਤੀਜੇ ਆ ਮੇਰੇ ਕੋਈ ਜਾਂ ਕੋਈ ਹੋਰ ਵੀ ਆਊ ਹਨਾ, ਕਿਸੇ ਨੇ ਸੰਭਾਲਣਾ ਗਾ। ਚਲੋ ਉਹ ਗੱਲ ਤਾਂ ਬਹੁਤ ਮਾੜੀ ਹੈ ਜਿਹੜੀਆਂ ਐਂ ਲੁੱਟ ਕੇ ਲੈ ਕੇ ਜਾਂਦੀਆਂ ਨੇ। ਪਰ ਹੁਣ ਜੇ ਚੱਲ ਕੋਈ ਨਾ ਮਾਂ ਬਾਪ ਹਨਾ ਮਾੜੀ ਮੋਟੀ ਕੋਈ ਚੀਜ਼ ਦੇ ਦਿੰਦਾ, ਇਹ ਕੋਈ ਗਲਤ ਨਹੀਂ ਹੁੰਦਾ ਗਾ। ਲੋਕਾਂ ਦੀ ਸੋਚ ਗਲਤ ਆ। ਜੇ ਗਲਤ ਆ ਤੁਸੀਂ ਕਹਿੰਦੇ ਹੋ ਵੀ ਹਨਾ ਇਹ ਮਾੜਾ ਹੁੰਦਾ ਗਾ, ਤਾਂ ਫਿਰ ਦਾਜ ਵੀ ਬੰਦ ਕਰੋ, ਫੇਰ ਤੁਹਾਨੂੰ ਮੰਨਾਂਗੇ ਵੀ ਹਾਂਜੀ ਇਹਨਾਂ ਦੇ ਅਸੂਲ ਪੱਕੇ ਨੇ, ਵੀ ਇਹ ਤਾਂ ਪੇਕਿਆਂ ਦੀ ਹਰੇਕ ਚੀਜ਼ ਨੂੰ ਮਾੜੀ ਕਹਿੰਦੇ ਨੇ, ਵੀ ਲੋਹਾ ਜਿਹੜਾ ਲੱਕੜ ਇਹ ਬੈੱਡ ਅਲਮਾਰੀਆਂ ਆਉਂਦੇ ਆ, ਇਹ ਵੀ ਮਾੜੇ ਆ ਫਿਰ ਤਾਂ। ਜੇ ਮਾੜਾ ਤਾਂ ਇਹ ਵੀ ਮਾੜਾ ਗਾ। ਫਿਰ ਜਾਂ ਤਾਂ ਆਪਦੇ ਅਸੂਲਾਂ 'ਤੇ ਪੱਕੇ ਰਵੋ ਵੀ ਹਾਂ ਬੰਦੇ ਤਾਂ ਇਹ ਨੇਗੇ ਭਾਈ, ਆਪਦੇ ਅਸੂਲਾਂ 'ਤੇ ਪੱਕੇ ਨੇਗੇ। ਇਹ ਮਾੜੀਆਂ ਮਾੜੀਆਂ ਚੀਜ਼ਾਂ ਨੂੰ ਜੇ ਤੁਸੀਂ ਕਹੋਗੇ ਲੈ ਆਹ ਨਹੀਂ ਲਿਆਈਦਾ ਹੁੰਦਾ, ਆਹ ਮਾੜਾ ਹੁੰਦਾ ਨਾ, ਇਹ ਤਾਂ ਕਿਸੇ ਨੂੰ ਪੁੱਛਦੀ ਦੱਸਦੀ ਹੋਈ ਨਹੀਂ ਹੈਗੀ, ਇਹ ਤਾਂ ਬਸ ਲੈ ਆਉਂਦੀ ਹੈ, ਇੱਥੇ ਕਿਹੜਾ ਕੋਈ ਕਿਸੇ ਨੂੰ ਉਹ ਕਰਦਾ। ਤੁਸੀਂ ਮਾੜੀਆਂ ਮਾੜੀਆਂ ਚੀਜ਼ਾਂ ਨੂੰ ਐਂ ਕਹਿਣ ਲੱਗ ਜਾਂਦੇ ਹੋਗੇ। ਬਸ ਐਵੇਂ ਹੀ ਸੀਗਾ। ਹੁਣ ਮੈਂ ਇਹਨੂੰ ਕਹੂੰ, ਸਮਝਾਊਂ ਚੰਗੀ ਤਰ੍ਹਾਂ। ਹੁਣ ਤਾਂ ਚੱਲ ਅਗਲਾ ਤਕਲੀਫ 'ਚ ਆ, ਹੁਣ ਜੇ ਮੈਂ ਕੁਝ ਕਹੂੰਗੀ ਫਿਰ ਅਗਲਾ ਕਹਿੰਦਾ ਹਨਾ ਵੀ ਮੈਂ ਤਕਲੀਫ 'ਚ ਆ, ਇਹ ਉੱਪਰ ਦੀ ਹੋਰ ਮੈਨੂੰ ਭਾਸ਼ਣ ਦੇਣ ਲੱਗ ਗਈ। ਮੈਂ ਤਾਂ ਕਰਕੇ ਇੱਥੇ ਆ ਕੇ ਐਂ ਸੋਚਦੀ ਸੀ ਗੱਲਾਂ ਵੀ ਹਨਾ, ਐਂ ਤਾਂ ਲੋਕ ਸੋਚ ਲੈਂਦੇ ਨੇਗੇ ਵੀ ਆਹ ਚੀਜ਼ ਲਿਆਂਦੀ, ਆਹ ਮਾੜਾ, ਸਾਡਾ ਆਹ ਨੁਕਸਾਨ ਹੋ ਗਿਆ। ਫਿਰ ਜੇ ਆਪਦਾ ਕੋਈ ਚੀਜ਼ ਲੈ ਆਉਂਦਾ, ਉਹਦੇ ਨਾਲ ਨੁਕਸਾਨ ਹੋ ਜਾਵੇ, ਫਿਰ ਅਗਲਾ ਮੰਨਦਾ ਨਹੀਂ ਹਨਾ। ਨੁਕਸਾਨ ਤਾਂ ਜਿਹੜੀ ਚੀਜ਼ ਦਾ ਜਿੱਥੇ ਹੋਣਾ ਉਹ ਹੋ ਹੀ ਜਾਣਾ। ਕਿਸੇ ਪੇਕਿਆਂ ਦੀ ਚੀਜ਼ ਲਿਆਂਦੀ ਤੇ ਕੋਈ ਨੁਕਸਾਨ ਨਹੀਂ ਹੁੰਦੇ ਹੁੰਦੇਗੇ, ਇਹ ਤਾਂ ਊਈਂ ਹੋ ਜਾਂਦੇ ਨੇਗੇ। ਜੇ ਨੁਕਸਾਨ ਹੋਣੇ ਹੋਣ ਫਿਰ ਉੱਦਣੇ ਦਾਜ ਆਉਂਦਾ ਜਿੱਦਣੇ, ਉੱਦਣੇ ਕਿਉਂ ਨਹੀਂ ਕੋਈ ਹੁੰਦਾ ਗਾ? ਉੱਦਣੇ ਤਾਂ ਖੁਸ਼ ਹੋ ਕੇ ਤੇਲ ਚੋ ਕੇ ਆਪਾਂ ਇਹ ਸ਼ਗਨਾਂ ਨਾਲ ਅੰਦਰ ਵਾੜਦੇ ਹਾਂ। ਹੁੰਦਾ ਤਾਂ ਉਹ ਵੀ ਪੇਕਿਆਂ ਤੋਂ ਹੀ ਆਇਆ ਗਾ।
ਬਸ ਚਲ ਆਪਾਂ ਹੁਣ ਕਿਸੇ ਨੂੰ ਕੀ ਸਮਝਾ ਸਕਦੇ ਹਾਂ, ਚਲੋ ਮੈਂ ਬਾਅਦ ਚੋਂ ਗੱਲ ਕਰੂੰਗੀ।